ਅਸੀਂ ਮੰਨੀਏ ਚਾਹੇ ਨਾ ਮੰਨੀਏ, ਇਸ ਵੇਲੇ ਪੰਜਾਬੀ ਮਾਂ ਬੋਲੀ ਦੀ ਦੁਰਦਸ਼ਾ ਜਿੰਨੀ ਪੰਜਾਬ ਵਿੱਚ ਹੋ ਰਹੀ ਆ, ਓਨੀ ਕਿਸੇ ਹੋਰ ਸੂਬੇ ਵਿੱਚ ਕਿਸੇ ਹੋਰ ਬੋਲੀ ਦੀ ਸ਼ਾਇਦ ਨਾ ਹੋ ਰਹੀ ਹੋਵੇ। ਤੁਸੀਂ ਕਿਸੇ ਸਟੇਸ਼ਨ, ਰੇਲਵੇ ਸਟੇਸ਼ਨ ਤੇ ਚਲੇ ਜਾਓ, ਤੁਸੀਂ ਕਿਸੇ ਬੱਸ ਅੱਡੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ RAMAN SANDHU। ਗੱਲ ਸ਼ੁਰੂ ਕਰਦੇ ਹਾਂ ਸੁਰਜੀਤ ਪਾਤਰ ਦੀਆਂ ਇਹਨਾਂ ਸਤਰਾਂ ਨਾਲ। ਪਾਤਰ ਸਾਹਿਬ ਲਿਖਦੇ ਆ ਕਿ ਚੀਂ ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਕਰਦੀਆਂ ਨਦੀਆਂ ਦਾ, ਛਾਂ ਛਾਂ ਕਰਦੇ ਬਿਰਖਾਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ। ਮੈਂ ਸੁਣਿਆ ਹੈ ਇਸ ਧਰਤੀ ਤੇ ਇੱਕ ਐਸਾ ਦੇਸ਼ ਵੀ ਹੈ ਜਿੱਥੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਬੋਲਣ ਤੇ ਜੁਰਮਾਨਾ ਹੁੰਦਾ ਹੈ। ਅੱਜ ਗੱਲ ਆਪਾਂ ਕਰਦੇ ਹਾਂ ਦੋਸਤੋ ਪੰਜਾਬੀ ਮਾਂ ਬੋਲੀ ਦੀ। ਆਪਾਂ ਅਕਸਰ ਵੇਖਦੇ ਹਾਂ ਜਦੋਂ ਕਿਸੇ ਸਮਾਗਮ ਵਿੱਚ ਜਾਂਦੇ ਹਾਂ, ਕਿਉਂਕਿ ਮੈਂ ਵੀ ਥੋੜ੍ਹੀ ਬਹੁਤੀ ਗਜ਼ਲ ਲਿਖ ਲੈਂਦਾ ਹਾਂ, ਕਵਿਤਾ ਲਿਖ ਲੈਂਦਾ ਹਾਂ, ਤੇ ਬਹੁਤ ਸਾਰੇ ਸਮਾਗਮਾਂ 'ਚ ਜਾਣ ਦਾ ਸਬੱਬ ਬਣਦਾ ਆ, ਮੌਕਾ ਮਿਲਦਾ ਆ। ਅਸੀਂ ਅਕਸਰ ਦੇਖਦੇ ਹਾਂ ਕਿ ਉਹਨਾਂ ਸਮਾਗਮਾਂ ਵਿੱਚ ਜੇ ਉਹ ਕੋਈ ਕਵੀ ਦਰਬਾਰ ਆ ਜਾਂ ਉਹ ਕੋਈ ਕਿਤਾਬ ਕਿਸੇ ਦੀ ਲੋਕ ਅਰਪਣ ਹੋਈ ਆ ਜਾਂ ਉਹ ਪੰਜਾਬੀ ਭਾਸ਼ਾ ਦੀ ਬਿਹਤਰੀ ਲਈ ਕੋਈ ਸਮਾਗਮ ਕਰਾਇਆ ਗਿਆ, ਤਾਂ ਉਸ ਸਮਾਗਮ ਵਿੱਚ ਜਿਹੜੇ ਬੁਲਾਰੇ ਬੋਲਦੇ ਆ, ਜਿਹੜੇ ਪ੍ਰੋਫੈਸਰ ਸਾਹਿਬਾਨ ਬੁੱਧੀਜੀਵੀ ਬੋਲਦੇ ਆ, ਉਹ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਪੰਜਾਬੀ ਮਾਂ ਬੋਲੀ ਨੂੰ ਕੋਈ ਖਤਰਾ ਨਹੀਂ। ਪਰ ਦੋਸਤੋ, ਅਸੀਂ ਮੰਨੀਏ ਚਾਹੇ ਨਾ ਮੰਨੀਏ, ਇਸ ਵੇਲੇ ਪੰਜਾਬੀ ਮਾਂ ਬੋਲੀ ਦੀ ਦੁਰਦਸ਼ਾ ਜਿੰਨੀ ਪੰਜਾਬ ਵਿੱਚ ਹੋ ਰਹੀ ਆ, ਓਨੀ ਕਿਸੇ ਹੋਰ ਸੂਬੇ ਵਿੱਚ ਕਿਸੇ ਹੋਰ ਬੋਲੀ ਦੀ ਸ਼ਾਇਦ ਨਾ ਹੋ ਰਹੀ ਹੋਵੇ। ਤੁਸੀਂ ਕਿਸੇ ਸਟੇਸ਼ਨ, ਰੇਲਵੇ ਸਟੇਸ਼ਨ ਤੇ ਚਲੇ ਜਾਓ, ਤੁਸੀਂ ਕਿਸੇ ਬੱਸ ਅੱਡੇ ਤੇ ਚਲੇ ਜਾਓ, ਤੁਸੀਂ ਕਿਸੇ ਸਰਕਾਰੀ ਅਦਾਰੇ ਤੇ ਚਲੇ ਜਾਓ, ਅਦਾਰੇ ਅੰਦਰ ਚਲੇ ਜਾਓ, ਤੁਸੀਂ ਹਵਾਈ ਅੱਡੇ ਤੇ ਚਲੇ ਜਾਓ, ਤੁਸੀਂ ਕਿਸੇ ਹਾਈਵੇ ਦੇ ਉੱਤੇ ਸਫ਼ਰ ਕਰ ਰਹੇ ਆ, ਉੱਥੇ ਜਿਹੜੇ ਬੋਰਡ ਲੱਗੇ ਹੁੰਦੇ ਆ ਤੁਸੀਂ ਉਹ ਦੇਖ ਲਓ, ਪਿੰਡਾਂ ਦੇ ਨਾਮ ਦੇਖ ਲਓ ਗਲਤ ਲਿਖੇ ਹੁੰਦੇ ਆ। ਹਰ ਜਗ੍ਹਾ ਤੇ ਤੁਸੀਂ ਵੇਖੋ, ਇੱਥੋਂ ਤੱਕ ਕਿ ਸਕੂਲਾਂ ਦੇ ਬਾਹਰ ਜਿਹੜੀਆਂ ਕੰਧਾਂ ਆ, ਬਾਉਂਡਰੀ ਵਾਲਸ ਬਣੀਆਂ ਆ, ਉਹਨਾਂ ਦੇ ਬਾਹਰ ਵੀ ਉਹਨਾਂ ਨੇ ਕੋਟ ਲਿਖੇ ਹੁੰਦੇ ਆ, ਜਿਵੇਂ ਆਪਾਂ ਸਤਰਾਂ ਕਹਿ ਦਿੰਦੇ ਆ, "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ", ਜਾਂ ਇਦਾਂ ਦੀਆਂ ਹੋਰ ਕਈ, ਜਿਵੇਂ ਪ੍ਰੋਫੈਸਰ ਮੋਹਨ ਸਿੰਘ ਦੀਆਂ ਜਾਂ ਵੀਰ ਸਿੰਘ ਦੀਆਂ ਕਵਿਤਾਵਾਂ ਲਿਖੀਆਂ ਹੁੰਦੀਆਂ ਦੋ ਦੋ ਲਾਈਨਾਂ ਕਰਕੇ, ਉਹਨਾਂ ਵਿੱਚ ਪੰਜਾਬੀ ਸ਼ਬਦ ਜੋੜਾਂ ਦੀਆਂ ਇੰਨੀਆਂ ਗਲਤੀਆਂ ਹੁੰਦੀਆਂ। ਤੁਸੀਂ ਕਈ ਵਾਰ ਆਪਾਂ ਸੋਚਦੇ ਹਾਂ ਕਿ ਇਹਨਾਂ ਨੂੰ, ਇਹ ਜਿਹੜੇ ਇਹਨਾਂ ਨਾਲ ਸੰਬੰਧਿਤ ਲੋਕ ਆ, ਜਿਨ੍ਹਾਂ ਨੇ ਇਹ ਕੰਮ ਕਰਵਾਇਆ ਆ, ਕੀ ਉਹਨਾਂ ਨੂੰ ਪਤਾ ਨਹੀਂ ਹੋਊਗਾ ਕਿ ਇਹ ਜਿਹੜੇ ਸ਼ਬਦ ਜੋੜ ਹੈ ਗਲਤ ਆ, ਇਹਨਾਂ ਨੂੰ ਠੀਕ ਕਰਵਾ ਦਿੱਤਾ ਜਾਵੇ? ਪੰਜਾਬੀ ਭਾਸ਼ਾ ਹੌਲੀ ਹੌਲੀ ਮਰ ਰਹੀ ਆ ਦੋਸਤੋ, ਅਸੀਂ ਇਸ ਗੱਲ ਨੂੰ ਮੰਨੀਏ ਨਾ ਮੰਨੀਏ। ਹਾਲਾਂਕਿ ਇਹ ਕਦੀ ਨਹੀਂ ਹੋਊਗਾ ਕਿ ਪੰਜਾਬੀ ਖਤਮ ਹੋ ਜਾਊਗੀ ਜਾਂ ਪੰਜਾਬੀ ਭਾਸ਼ਾ ਜਿਹੜੀ ਆ ਉਹਨੂੰ ਲੋਕੀ ਬੋਲਣਾ ਬੰਦ ਕਰ ਦੇਣਗੇ। ਅਸੀਂ ਵੱਡੇ ਵੱਡੇ ਦਾਅਵੇ ਕਰਦੇ ਹਾਂ ਕਿ ਪੂਰੀ ਦੁਨੀਆ ਵਿੱਚ 7 ਕਰੋੜ, 6 ਕਰੋੜ, 8 ਕਰੋੜ ਪੰਜਾਬੀ ਜਿਹੜੇ ਲੋਕ ਜਿਹੜੇ ਉਹ ਪੰਜਾਬੀ ਭਾਸ਼ਾ ਬੋਲਦੇ ਆ। ਪੰਜਾਬ ਵਿੱਚ ਵੀ 3, 3.5 ਕਰੋੜ ਲੋਕ ਆ ਜਿਹੜੇ ਪੰਜਾਬੀ ਭਾਸ਼ਾ ਬੋਲਦੇ ਆ। ਪਰ ਨਹੀਂ ਦੋਸਤੋ, ਪੰਜਾਬੀ ਭਾਸ਼ਾ ਬੋਲਣੀ ਤੇ ਲਿਖਣੀ ਦੋ ਅਲੱਗ-ਅਲੱਗ ਗੱਲਾਂ ਆ। ਜਿਹੜੀ ਹੁਣ ਨਵੀਂ ਜਨਰੇਸ਼ਨ ਹੈ, ਜਿਹਨੂੰ ਨਵੀਂ ਪੀੜ੍ਹੀ ਆਪਾਂ ਕਹਿੰਦੇ ਆ, ਆਪਣੇ ਤੋਂ ਅਗਲੀ ਜਿਹੜੇ ਬੱਚੇ ਹੁਣ ਹਨਾ, ਉਹਨਾਂ ਨੂੰ ਬਹੁਤ ਸਾਰੇ ਜਿਹੜੇ ਸ਼ਬਦ ਜੋੜ ਆ ਉਹ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਸਭ ਨੂੰ ਭੱਬੇ ਨਾਲ ਨਹੀਂ ਲਿਖਦੇ, ਉਹ ਸਭ ਨੂੰ ਬੱਬੇ ਨਾਲ ਲਿਖਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕੰਡੇ ਤੇ ਕੰਢੇ ਵਿੱਚ ਫਰਕ ਨਹੀਂ ਹੈਗਾ ਉਹਨਾਂ ਨੂੰ ਪਤਾ। ਕਨੌੜਾ ਤੇ ਉਹ ਲਗਭਗ ਖਾ ਹੀ ਚੁੱਕੇ ਆ। ਤੁਸੀਂ ਪੰਜਾਬੀ ਚੈਨਲ ਕੋਈ ਵੀ ਵੇਖ ਲਓ, ਨਿਊਜ਼ ਰੀਡਰ ਜਿਹੜੇ ਆ, ਖਬਰਾਂ ਪੜ੍ਹਨ ਵਾਲੇ ਐਂਕਰਸ ਆ ਜਿਹੜੇ, ਉਹ ਜਦੋਂ ਖਬਰਾਂ ਪੜ੍ਹਦੇ ਆ, ਦੌਰ ਨੂੰ ਦੌਰ ਬੋਲੀ ਜਾਂਦੇ ਆ। ਇਹ ਕੋਈ ਇੱਕ ਚੈਨਲ ਤੇ ਨਹੀਂ ਹੋ ਰਿਹਾ ਜਾਂ ਇਕੱਲੇ ਚੈਨਲਾਂ ਤੇ ਨਹੀਂ ਹੋ ਰਿਹਾ, ਹਰ ਜਗ੍ਹਾ ਇਹ ਜਿਹੜੀ ਚੀਜ਼ ਆ ਹੋ ਰਹੀ ਆ। ਆਪਾਂ ਜਦੋਂ ਕਿਸੇ ਪੰਜਾਬੀ ਦੇ ਅਧਿਆਪਕ ਨੂੰ ਜਾਂ ਪੰਜਾਬੀ ਦੇ ਪ੍ਰੋਫੈਸਰ ਨੂੰ ਵੀ ਉਹਦਾ ਮੋਬਾਈਲ ਨੰਬਰ ਜਾਂ ਉਹਦਾ ਫੋਨ ਨੰਬਰ ਪੁੱਛਦੇ ਹਾਂ ਤੇ ਉਹ ਕਦੀ ਵੀ 98726 ਨਹੀਂ ਕਹੂਗਾ, ਉਹ 98726 ਨਾਲ ਸ਼ੁਰੂ ਕਰੂਗਾ। ਜਾਂ ਤੇ ਪੰਜਾਬੀ ਬੋਲਣ ਲੱਗਿਆਂ ਸਾਨੂੰ ਥੋੜ੍ਹੀ ਝਿਜਕ ਮਹਿਸੂਸ ਹੁੰਦੀ ਆ, ਜਾਂ ਅੰਗਰੇਜ਼ੀ ਦੇ ਜਿਹੜੇ ਕੁਝ ਕੁਝ ਸ਼ਬਦ ਆ ਉਹ ਸਾਡੀ ਜ਼ੁਬਾਨ ਤੇ ਹੀ ਇੱਦਾਂ ਚੜ੍ਹ ਗਏ ਆ ਕਿ ਸਾਨੂੰ ਇੱਦਾਂ ਲੱਗਦਾ ਕਿ ਅਸੀਂ ਇਹਨੂੰ ਅੰਗਰੇਜ਼ੀ ਵਿੱਚ ਹੀ ਦੱਸਾਂਗੇ ਤੇ ਉਹ ਵੀ ਠੀਕ ਰਹੂਗਾ। ਇੱਦਾਂ ਨਹੀਂ ਆ ਦੋਸਤੋ।
ਪਿੱਛੇ ਜਿਹੇ ਗੱਲਾਂ ਚੱਲੀਆਂ ਸੀਗੀਆਂ ਕਿ ਜਿਹੜੇ ਬੋਰਡ ਆ, ਕਿਤੇ ਵੀ ਕੋਈ ਲਿਖਿਆ ਆ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ, ਜਿੱਦਾਂ ਹਾਈਵੇਜ਼ ਤੇ ਜਿਹੜੀਆਂ ਵੱਡੀਆਂ ਸੜਕਾਂ ਆ, ਜਿਹਨੂੰ ਨੈਸ਼ਨਲ ਹਾਈਵੇ ਕਹਿੰਦੇ ਆ, ਜਾਂ ਉੱਥੇ ਕਹਿੰਦੇ ਸੀ ਪੰਜਾਬੀ ਪਹਿਲੇ ਨੰਬਰ ਤੇ ਲਿਖੋ, ਫਿਰ ਹਿੰਦੀ ਲਿਖੋ, ਫਿਰ ਅੰਗਰੇਜ਼ੀ ਲਿਖੋ, ਕੁਝ ਏਦਾਂ ਹਨਾ। ਬੇਸ਼ੱਕ ਪੰਜਾਬੀ ਤੀਜੇ ਨੰਬਰ ਤੇ ਲਿਖ ਦਿਓ, ਹਾਂ ਪਹਿਲੇ ਨੰਬਰ ਤੇ ਲਿਖੋ, ਬਹੁਤ ਵਧੀਆ ਗੱਲ ਆ, ਪੰਜਾਬੀ ਲਿਖੋ, ਹਿੰਦੀ ਲਿਖੋ, ਅੰਗਰੇਜ਼ੀ ਲਿਖੋ, ਪਰ ਪੰਜਾਬੀ ਠੀਕ ਤੇ ਹੋਵੇ। ਪੰਜਾਬੀ ਜੇ ਠੀਕ ਨਹੀਂ ਆ ਤੇ ਉਹਨੂੰ ਤੁਸੀਂ ਲਿਖੀ ਨੂੰ ਕੀ ਕਹੋਗੇ? ਸਾਡੇ ਬੱਚੇ ਪੜ੍ਹਨਗੇ, ਉਹ ਕਿਸੇ ਗੁਰਦੁਆਰੇ 'ਚ ਚਲ ਜਾਓ, ਤੁਸੀਂ ਕਿਤੇ ਵੀ ਚਲ ਜਾਓ, ਜੇ ਤੁਸੀਂ ਚਾਰ ਲਾਈਨਾਂ ਕਿਤੇ ਪੰਜਾਬੀ ਦੀਆਂ ਲਿਖੀਆਂ, ਚਾਰ ਸਤਰਾਂ ਕਿਤੇ ਪੰਜਾਬੀ ਦੀਆਂ ਪੜ੍ਹੋਗੇ, ਉਹਦੇ ਵਿੱਚ ਤੁਹਾਨੂੰ 2, 4, 5, 7 ਗਲਤੀਆਂ ਜਿਹੜੀਆਂ ਉਹ ਲੱਭ ਹੀ ਜਾਣਗੀਆਂ। ਪਤਾ ਨਹੀਂ ਕਿਉਂ ਜਿਹੜੇ ਲੋਕ ਉਹ ਲਾਈਨਾਂ ਸਤਰਾਂ ਲਿਖਵਾਉਂਦੇ ਆ ਜਾਂ ਉਹਨਾਂ ਨੂੰ ਸਮਝ ਨਹੀਂ ਹੁੰਦੀ ਲਿਖਣ ਵਾਲੇ, ਤੇ ਚਲੋ ਅਸੀਂ ਕਹਿ ਸਕਦੇ ਹਾਂ ਕਿ ਉਹ ਪ੍ਰਵਾਸੀ ਬੰਦਾ ਸੀਗਾ ਜਿਹਨੇ ਲਿਖਿਆ, ਉਹਨੂੰ ਨਹੀਂ ਸਮਝ ਆਈ, ਹਨਾ। ਪਿਛਲੇ ਦਿਨੀਂ ਮੈਂ ਮੋਹਾਲੀ ਹਵਾਈ ਅੱਡੇ ਤੋਂ, ਏਅਰਪੋਰਟ ਤੋਂ ਆਉਂਦਾ ਸੀਗਾ ਤੇ ਉੱਥੇ ਐਰੋ ਸਿਟੀ ਬਣੇ ਆ, ਬਹੁਤ ਵਧੀਆ, 1.5-1.5, 2-2 ਕਰੋੜ ਦੇ ਫਲੈਟਸ ਉੱਥੇ ਬਣੇ ਆ। ਉਹਦੇ ਐਰੋ ਸਿਟੀ ਲਿਖਿਆ ਉੱਤੇ ਤੇ ਇੰਗਲਿਸ਼ ਵਿੱਚ ਲਿਖਿਆ, ਥੱਲੇ ਪੰਜਾਬੀ ਵਿੱਚ ਲਿਖਿਆ। ਐਰੋ ਉਹਨਾਂ ਨੇ ਈੜੀ ਨੂੰ ਦੁਲਾਵਾਂ ਪਾ ਕੇ ਤੇ ਉਹ ਈੜੀ ਨੂੰ ਦੁਲਾਵਾਂ, ਰਾਰੇ ਨੂੰ ਹੋੜਾ, ਐਰੋ ਸਿਟੀ ਬਣਾਤਾ ਉਹਦਾ। ਮੈਨੂੰ ਪਹਿਲੀ ਵਾਰ ਇਦਾਂ ਲੱਗਾ ਕਿ ਈੜੀ ਨੂੰ ਦੁਲਾਵਾਂ ਵੀ ਲੱਗ ਜਾਂਦੀਆਂ। ਪਿਛਲੇ ਦਿਨਾਂ ਦੀ ਗੱਲ ਆ ਕਿ ਫੇਸਬੁੱਕ ਤੇ ਮੈਂ ਦੇਖਿਆ ਇੱਕ ਕਿਸੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ, ਜਿਹਨੂੰ ਆਪਾਂ ਡੀਓ ਕਹਿੰਦੇ ਆ, ਡੀਓ ਸਾਹਿਬ ਵੱਲੋਂ ਇੱਕ ਸਕੂਲਾਂ ਨੂੰ ਪੱਤਰ ਜਾਰੀ ਕੀਤਾ ਗਿਆ। ਉਹ ਕਿਸ ਸੰਬੰਧ ਵਿੱਚ ਸੀਗਾ, ਹੁਣ ਮੇਰੇ ਕੋਲ ਹੈਗਾ ਪੱਤਰ ਅਜੇ ਵੀ ਉਹ। ਉਦੋਂ 10-15 ਲਾਈਨਾਂ ਦਾ, ਉਹ 10-15 ਸਤਰਾਂ ਦਾ ਪੱਤਰ ਸੀਗਾ ਔਰ ਉਹਦੇ ਵਿੱਚ 40 ਤੋਂ 50 ਸ਼ਬਦ ਜੋੜ ਗਲਤ ਸੀ। ਤੁਸੀਂ ਹੁਣ ਆਪ ਹਿਸਾਬ ਲਾ ਸਕਦੇ ਆ ਕਿ ਠੀਕ ਕਿਹੜਾ ਹੋਊਗਾ। ਮੈਂ ਜਦੋਂ ਉਸ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਉਹਦਾ ਨੰਬਰ ਕਿਤੋਂ ਲੱਭ ਕੇ ਉਹਦੇ ਨਾਲ ਗੱਲ ਕੀਤੀ, ਉਹਨੂੰ ਫੋਨ ਕੀਤਾ, ਕੋਈ ਬੀਬੀ ਸੀ, ਉਹਨਾਂ ਨੇ ਮੇਰਾ ਧੰਨਵਾਦ ਤੇ ਕੀਤਾ ਕਿ ਤੁਸੀਂ ਸਾਨੂੰ ਗਲਤੀਆਂ ਦੱਸੀਆਂ, ਪਰ ਉਹਨਾਂ ਨੇ ਪੱਲਾ ਝਾੜ ਕੇ ਉਹ ਗੱਲ ਜਿਹੜੀ ਆ ਕਿ ਉਹ ਉਹਨਾਂ ਤੋਂ ਪਹਿਲੇ ਜਿਹੜੇ ਡੀਓ ਸੀ ਉਹਨਾਂ ਦੇ ਉੱਤੇ, ਉਹਨਾਂ ਦੇ ਸਿਰ ਮੜ੍ਹ ਦਿੱਤੀ ਕਿ ਸਰ, ਤੁਹਾਡਾ ਧੰਨਵਾਦ, ਤੁਸੀਂ ਦੱਸਿਆ, ਪਰ ਇਹ ਜਿਹੜੀ ਚਿੱਠੀ ਆ, ਇਹ ਜਿਹੜਾ ਲੈਟਰ ਆ, ਇਹ ਮੈਂ ਜਾਰੀ ਨਹੀਂ ਕੀਤਾ, ਮੇਰੇ ਸਾਈਨ ਨਹੀਂ ਆ ਥੱਲੇ, ਜਿਹੜੀ ਮੇਰੇ ਤੋਂ ਪਹਿਲਾਂ ਡੀਓ ਸੀ, ਇਹਦੇ ਦਸਤਖਤ ਆ, ਉਹਦੇ ਸਾਈਨ ਆ।
ਤੁਸੀਂ ਹੁਣ ਅਸੀਂ ਦੂਰਦਰਸ਼ਨ ਜਾਂਦੇ ਹਾਂ, ਅਸੀਂ ਰੇਡੀਓ ਸਟੇਸ਼ਨ ਜਾਂਦੇ ਹਾਂ, ਉੱਥੇ ਦੂਰਦਰਸ਼ਨ ਕਿਉਂਕਿ ਕੇਂਦਰ ਸਰਕਾਰ ਨਾਲ, ਸਰਕਾਰ ਦਾ ਅਦਾਰਾ ਆ ਉਹ ਰੇਡੀਓ ਸਟੇਸ਼ਨ ਵੀ, ਆਲ ਇੰਡੀਆ ਰੇਡੀਓ, ਉੱਥੇ ਤੇ ਹਿੰਦੀ ਲਿਖੀ ਹੁੰਦੀ ਆ, ਬਿਲਕੁਲ ਸਹੀ ਆ। ਪੰਜਾਬੀ ਵਿੱਚ ਜਿੰਨੇ ਵੀ ਵੈਬ ਚੈਨਲ ਆ, ਤੁਸੀਂ, ਮੈਂ ਕਿਸੇ ਦਾ ਹੁਣ ਨਾਮ ਨਹੀਂ ਲੈਣਾ, 2, 3, 4 ਨੂੰ ਛੱਡ ਕੇ ਬਾਕੀ ਜ਼ਿਆਦਾਤਰਾਂ ਦੇ ਨਾਮ ਜਿਹੜੇ ਆ ਉਹ ਅੰਗਰੇਜ਼ੀ ਵਿੱਚ ਉਹਨਾਂ ਨੇ ਰੱਖੇ ਆ। ਉਹਦੇ ਪਿੱਛੇ ਕਾਰਨ ਕੀ ਆ ਉਹ ਮੈਨੂੰ ਨਹੀਂ ਪਤਾ। ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਉਹਨਾਂ ਤੇ ਕਿ ਉਹਨਾਂ ਨੇ ਕਿਉਂ ਰੱਖੇ ਆ। ਉਹ ਰੱਖ ਸਕਦੇ ਆ ਕਿਉਂਕਿ ਜਿਹੜੇ ਮਾਲਕ ਆ ਉਹ ਕੁਝ ਵੀ ਕਰ ਸਕਦੇ। ਪਰ ਮੇਰੇ ਕਹਿਣ ਦਾ ਅਰਥ ਹੈ ਕਿ ਅਸੀਂ ਪੰਜਾਬੀ ਖਬਰਾਂ ਦੇਣੀਆਂ ਆ ਪੰਜਾਬ ਵਾਸੀਆਂ ਨੂੰ। ਪੰਜਾਬੀ ਲੋਕ ਹੀ ਤੁਹਾਨੂੰ ਫੋਲੋ ਕਰਦੇ ਆ, ਤੁਹਾਨੂੰ ਪਸੰਦ ਕਰਦੇ ਆ, ਤੁਹਾਡੇ ਇੱਕ ਕਮਾਈ ਦਾ ਜ਼ਰੀਆ ਆ। ਜੇ ਉਹ ਤੁਹਾਨੂੰ ਦੇਖਦੇ ਆ ਤਾਂ ਹੀ ਤੁਹਾਨੂੰ ਕਮਾਈ ਹੁੰਦੀ। ਫਿਰ ਅਸੀਂ ਪੰਜਾਬੀ ਤੋਂ ਹੀ ਕਿਉਂ ਭੱਜਦੇ ਆ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਅਸੀਂ ਬੱਚਿਆਂ ਨੂੰ, ਬੱਚੇ ਜਿਹੜੇ ਆ, ਅਗਲੀ ਪੀੜ੍ਹੀ ਮੈਂ ਦੇਖੀ ਆ, ਮੈਂ ਅਕਸਰ ਆਪਾਂ ਮਿਲਦੇ ਆ ਲੋਕਾਂ ਨਾਲ, ਵਿਚਰਦੇ ਆ ਲੋਕਾਂ ਵਿੱਚ, ਜਿਵੇਂ ਅਸੀਂ ਖੁਦ, ਮੈਨੂੰ ਹੁਣ ਯਾਦ ਆਉਂਦਾ ਜਦੋਂ ਅਸੀਂ ਪ੍ਰਾਇਮਰੀ ਸਕੂਲਾਂ ਵਿੱਚ ਹੁੰਦੇ ਸੀਗੇ, ਜਿਹੜੀਆਂ ਸਾਨੂੰ ਪੜ੍ਹਾਉਣ ਵਾਲੀਆਂ ਅਧਿਆਪਕ ਹੁੰਦੇ ਸੀਗੇ, ਅਧਿਆਪਕਾਵਾਂ ਜ਼ਿਆਦਾ ਹੁੰਦੀਆਂ ਸੀਗੀਆਂ, ਉਹਨਾਂ ਨੇ ਸਾਨੂੰ ਕਹਿ ਦੇਣਾ ਕਿ ਤੁਸੀਂ ਪੜ੍ਹੋ। ਅਸੀਂ ਜੱਜੇ ਪੈਰ ਬਿੰਦੀ ਜਾਂ ਬੋਲੇ, ਜੱਜੇ ਪੈਰ ਬਿੰਦੀ ਜਾਂ ਬੋਲੇ, ਜ਼ਾ ਦਾ ਤਾਂ ਸਾਨੂੰ ਪਤਾ ਹੀ ਨਹੀਂ ਸੀ। ਉਹ ਤੇ ਵੱਡੇ ਹੋਏ ਜਦੋਂ ਸਮਝ ਆਈ ਕਿ ਜੱਜੇ ਪੈਰ ਜਿਹੜਾ ਉਹ ਜਾਂ ਨਹੀਂ ਹੁੰਦਾ, ਜ਼ਾ ਹੁੰਦਾ ਆ। ਅਸੀਂ ਬੱਚਿਆਂ ਨੂੰ ਖੁਦ ਹੀ ਪੰਜਾਬੀ ਭਾਸ਼ਾ ਤੋਂ ਦੂਰ ਕਰ ਰਹੇ ਹਾਂ। ਬੱਚਿਆਂ ਨੂੰ ਅੰਗਰੇਜ਼ੀ ਮੀਡੀਅਮ 'ਚ ਪੜ੍ਹਾਓ, ਹਿੰਦੀ ਮੀਡੀਅਮ 'ਚ ਪੜ੍ਹਾਓ, ਇਹ ਕੋਈ ਬਹੁਤ ਵੱਡਾ ਮਸਲਾ ਨਹੀਂ ਆ। ਅੰਗਰੇਜ਼ੀ ਭਾਸ਼ਾ ਸਿੱਖਣੀ ਵੀ ਬਹੁਤ ਜ਼ਰੂਰੀ ਆ। ਅੰਤਰਰਾਸ਼ਟਰੀ ਪੱਧਰ ਤੇ ਜਦੋਂ ਤੁਸੀਂ ਕਿਤੇ ਜਾਂਦੇ ਆ, ਤੁਹਾਡੀ ਗੱਲਬਾਤ ਕਰਨ ਦਾ ਤੁਹਾਡਾ ਇੱਕ ਜ਼ਰੀਆ ਹੁੰਦਾ ਆ। ਮੈਂ ਇਹ ਚੀਜ਼ ਦੇਖੀ ਹੈ ਕਿ ਮੈਂ ਥੋੜ੍ਹਾ ਘੁੰਮਦਾ ਜ਼ਿਆਦਾ ਆ, ਜਿੱਦਾਂ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਮੈਂ ਜਾਂਦਾ ਆ, ਮੈਂ ਕਰਨਾਟਕ ਜਾਂਦਾ ਆ, ਮਹਾਰਾਸ਼ਟਰ ਜਾਂਦਾ ਆ, ਹਨਾ। ਜਦੋਂ ਆਪਾਂ ਇਹਨਾਂ ਸੂਬਿਆਂ 'ਚ ਜਾਂਦੇ ਆ, ਬੱਸਾਂ ਦੇ ਉੱਤੇ, ਦੁਕਾਨਾਂ ਦੇ ਉੱਤੇ ਤੁਹਾਨੂੰ ਉਹਨਾਂ ਦੀ ਹੀ ਭਾਸ਼ਾ ਨਜ਼ਰ ਆਊਗੀ। ਤੁਹਾਨੂੰ ਪੁੱਛਣਾ ਪਊ। ਹਾਂ, ਕਿਤੇ ਕਿਤੇ ਅੰਗਰੇਜ਼ੀ ਹੋਊਗੀ, ਹਿੰਦੀ ਤੇ ਉਹ ਬਿਲਕੁਲ ਵੀ ਵਰਤਦੇ ਨਹੀਂ ਆ। ਤੁਸੀਂ ਕਰਨਾਟਕਾ 'ਚ ਚਲ ਜਾਓ, ਕੇਰਲਾ 'ਚ ਚਲ ਜਾਓ, ਮਹਾਰਾਸ਼ਟਰ 'ਚ ਚਲ ਜਾਓ, ਹਿੰਦੀ ਵੀ ਕੋਈ ਮਾੜੀ ਭਾਸ਼ਾ ਕੋਈ ਵੀ ਮਾੜੀ ਨਹੀਂ ਆ ਦੋਸਤੋ। ਭਾਸ਼ਾ ਤੁਸੀਂ ਕੋਈ ਵੀ ਸਿੱਖੋ, ਤੁਸੀਂ ਮਲਿਆਲਮ ਸਿੱਖ ਲਓ, ਭਾਰਤ ਦੀਆਂ ਭਾਸ਼ਾਵਾਂ ਸਿੱਖ ਲਓ, ਤੁਸੀਂ ਡੱਚ ਸਿੱਖੋ, ਤੁਹਾਨੂੰ ਅੰਗਰੇਜ਼ੀ ਆਉਣੀ ਬਹੁਤ ਜ਼ਰੂਰੀ ਆ। ਤੁਸੀਂ ਜਿਹੜੀ ਮਰਜ਼ੀ ਭਾਸ਼ਾ ਸਿੱਖ ਸਕਦੇ ਹੋ। ਮਸਲਾ ਇਹ ਆ ਕਿ ਪੰਜਾਬ ਵਿੱਚ ਪੰਜਾਬੀ ਦੀ ਦੁਰਦਸ਼ਾ ਹੋ ਰਹੀ ਆ।
ਜਿੰਨੀਆਂ ਵੀ ਫੇਸਬੁੱਕ ਨੇ ਕਵੀ ਕਵਿਤਰੀਆਂ ਸਾਡੇ ਸਨਮੁਖ ਕੀਤੇ ਆ, ਉਹਨਾਂ ਚੋਂ ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ ਜ਼ਿਆਦਾਤਰ ਜਿਹੜੇ ਕਵੀ ਆ, ਕਵਿਤਰੀਆਂ ਆ, ਉਹ ਸਾਰੇ ਨਹੀਂ ਮੈਂ ਕਹਿੰਦਾ, ਫੇਰ ਮੈਂ ਕਹਿੰਦਾ ਸਾਰੇ ਨਹੀਂ, ਪਰ ਜ਼ਿਆਦਾਤਰ ਜਿਹੜੇ ਆ ਉਹ ਪੰਜਾਬੀ ਭਾਸ਼ਾ ਬਹੁਤ ਗਲਤ ਲਿਖਦੇ ਆ ਔਰ ਉਹਨਾਂ ਦੇ ਥੱਲੇ ਵਿਦਵਾਨ ਲੋਕ ਜਿਹੜੇ ਆ ਉਹ ਉਹਨਾਂ ਨੂੰ ਹੱਲਾਸ਼ੇਰੀ ਵਾਹ ਵਾਹ ਕਰਕੇ ਬਹੁਤ ਵਧੀਆ ਲਿਖਦੇ ਰਹੋ, ਇੱਦਾਂ ਹੀ ਲਿਖੋ, ਇੱਦਾਂ ਦੇ ਕਮੈਂਟ ਜਦੋਂ ਕਰਦੇ ਆ ਤੇ ਜਿਹੜੇ ਫਿਰ ਲਿਖਣ ਵਾਲੇ ਆ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਠੀਕ ਲਿਖਦੇ ਆ ਜਾਂ ਗਲਤ ਲਿਖਦੇ ਆ। ਮੇਰੀ ਬੇਨਤੀ ਇਹੀ ਆ, ਮੈਂ ਵੀ ਕੋਈ ਪੰਜਾਬੀ ਭਾਸ਼ਾ ਵਿਗਿਆਨੀ ਨਹੀਂ ਆ, ਮੈਂ ਪੇਸ਼ੇ ਵਜੋਂ ਮੈਂ ਵੀ ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਸੀਗਾ। ਫਿਰ ਮੈਂ ਕਾਫੀ ਸਾਲ ਜਿਹੜੇ ਆ ਉਹ ਬਾਹਰ ਵਾਲੇ ਮੁਲਕਾਂ 'ਚ, ਦੁਬਈ, ਕਤਰ, ਸਿੰਗਾਪੁਰ, ਮਲੇਸ਼ੀਆ ਬਹੁਤ ਸਾਲ ਨੌਕਰੀ ਕਰਕੇ ਫਿਰ ਮੈਂ ਵਾਪਸ ਆ ਕੇ ਮੈਂ ਮੀਡੀਆ ਜਿਹੜਾ ਹੈ ਉਹ ਮੀਡੀਆ ਵਿੱਚ ਨੌਕਰੀ ਕਰ ਲਈ ਸੀ, ਅਖਬਾਰਾਂ ਵਿੱਚ, ਫਿਰ ਟੀਵੀ ਚੈਨਲਾਂ ਵਿੱਚ। ਟੀਵੀ ਚੈਨਲਾਂ ਦਾ ਵੀ ਤੁਹਾਨੂੰ ਪਤਾ ਹੀ ਆ ਕਿਵੇਂ ਹਾਲ ਆ, ਕੁਝ ਕੁਝ ਚੈਨਲ ਠੀਕ ਵੀ ਆ ਜਿਹੜੇ ਬਹੁਤ ਘੱਟ ਗਲਤੀਆਂ ਕਰਦੇ ਆ, ਕੁਝ ਚੈਨਲ ਇੱਦਾਂ ਦੇ ਆ ਜਿਹੜੇ ਬਹੁਤ ਜ਼ਿਆਦਾ ਗਲਤੀਆਂ ਕਰਦੇ ਆ ਪੰਜਾਬੀ ਭਾਸ਼ਾ ਨੂੰ ਬੋਲਣ 'ਚ, ਲਿਖਣ 'ਚ। ਥੱਲੇ ਉਹਨਾਂ ਦੇ ਜਿਹੜੇ ਹੈਡਿੰਗਸ ਚੱਲਦੀਆਂ ਹੁੰਦੀਆਂ, ਬ੍ਰੇਕਿੰਗ ਨਿਊਜ਼ ਚੱਲਦੀ ਹੁੰਦੀ ਆ, ਉਹਦੇ ਵਿੱਚ ਗਲਤੀਆਂ ਹੁੰਦੀਆਂ ਬੋਲਣ ਵਿੱਚ। ਤੇ ਉਹ ਜਿਹੜੇ ਤੁਹਾਨੂੰ ਦੱਸਿਆ ਹੀ ਆ ਕਿ ਉਹ ਚੌਲ ਨੂੰ ਚੋਲ ਕਹਿਣ ਹੀ ਲੱਗ ਪਏ ਆ, ਜਿਹੜਾ ਕਿ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਮੈਂ ਬਹੁਤ ਸਾਲਾਂ ਤੋਂ, ਪਿਛਲੇ 7-8 ਸਾਲਾਂ ਤੋਂ ਮੈਂ ਜਦੋਂ ਦਾ ਲਗਭਗ ਮੈਂ ਭਾਰਤ ਵਿੱਚ ਆ, ਮੈਂ ਕੋਸ਼ਿਸ਼ ਕਰਦਾ ਹਾਂ ਕਿ ਜਿੱਥੇ ਵੀ ਕਿਤੇ ਕੋਈ ਬੈਨਰ ਗਲਤ ਲਿਖਿਆ ਹੋਵੇ ਜਾਂ ਪਿੰਡ ਦਾ ਨਾਮ ਕਿਤੇ ਗਲਤ ਲਿਖਿਆ ਹੋਵੇ, ਮੈਂ ਉਹਨਾਂ ਕੋਲ ਪਤਾ ਕਰਕੇ ਮੈਂ ਆਪਣੇ ਝੋਲੇ 'ਚ, ਆਪਣੇ ਥੈਲੇ ਵਿੱਚ ਜਿਹੜੇ 5-7 ਰੰਗ ਹੁੰਦੇ ਆ, ਕਾਲਾ, ਨੀਲਾ, ਲਾਲ, ਹਰਾ, ਪੀਲਾ, ਨਾਲ ਬਰੱਸ਼ ਮੈਂ ਰੱਖਦਾ ਹਾਂ ਕਿ ਜੇ ਮੈਂ ਉਹ ਠੀਕ ਕਰ ਦਿੰਦਾ ਹਨਾ, ਜਾਂ ਮੈਂ ਉਹਨਾਂ ਨੂੰ ਕਹਿ ਦਿੰਦਾ ਜਿਹੜੇ ਉਹਦੇ ਨਾਲ ਸੰਬੰਧਿਤ ਲੋਕ ਹੁੰਦੇ ਆ ਵੀ ਇਹਨੂੰ ਠੀਕ ਕਰਵਾ ਲਓ। ਜੇ ਉਹ ਨਹੀਂ ਕਰਦੇ, ਮੈਂ ਹੁਣ ਪਿੱਛੇ ਜੇ ਗੁਰਦੁਆਰਾ ਬਾਬਾ ਦੀਪ ਸਿੰਘ ਅੰਮ੍ਰਿਤਸਰ ਸਾਹਿਬ ਵਿਖੇ ਉਹਨਾਂ ਨੂੰ 3-4 ਵਾਰੀ ਕਿਹਾ ਸੀ, ਮੈਨੇਜਰ ਨਾਲ ਗੱਲ ਕਰਕੇ ਉਹਨਾਂ ਨੇ ਨਹੀਂ ਠੀਕ ਕਰਾਇਆ। ਫਿਰ ਮੈਂ 2 ਕੁ ਮਹੀਨੇ ਪਹਿਲਾਂ ਜਾ ਕੇ ਉਹ ਸਾਰੇ ਜਿੰਨੇ ਵੀ ਉੱਥੇ ਲਿਖੇ ਸੀ, ਜਿੰਨੇ ਜਿੰਨੇ ਮੈਨੂੰ ਸਾਹਮਣੇ ਨਜ਼ਰ ਆਉਂਦੇ ਸੀਗੇ, ਜਿੱਥੋਂ ਤੱਕ ਮੇਰਾ ਹੱਥ ਪਹੁੰਚਦਾ ਸੀਗਾ, ਉਹ ਮੈਂ ਠੀਕ ਕਰਤੇ। ਇਹ ਕੋਈ ਮੈਂ ਬਹੁਤ ਵੱਡਾ ਕੰਮ ਨਹੀਂ ਕਰ ਰਿਹਾ। ਜਿਵੇਂ ਚਿੜੀ ਜੰਗਲ ਨੂੰ ਲੱਗੀ ਅੱਗ, ਉਹ ਚੁੰਝ ਨਾਲ ਪਾਣੀ ਭਰ ਭਰ ਕੇ ਉਹ ਬੁਝਾਉਂਦੀ ਆ ਅੱਗ, ਮੈਂ ਉੱਦਾਂ ਕਰ ਰਿਹਾ। ਪਰ ਮੈਨੂੰ ਉਮੀਦ ਆ ਕਿ ਆਪਾਂ ਸਾਰੇ ਜਾਗਰੂਕ ਹੋਵਾਂਗੇ ਇਸ ਵਿਸ਼ੇ ਨੂੰ ਲੈ ਕੇ।
ਮੈਂ ਫੇਸਬੁੱਕ ਤੇ ਵੀ ਅਕਸਰ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਪੋਸਟਾਂ ਪਾਉਂਦਾ ਰਹਿੰਦਾ ਹਾਂ ਕਿ ਜੇ ਕਿਸੇ ਨੇ ਕੋਈ ਗਲਤ, ਹੁਣ ਤੇ ਇਦਾਂ ਮੈਂ ਵੇਖਿਆ ਕਿ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਪ੍ਰੋਗਰਾਮ ਹੋ ਰਿਹਾ ਹੁੰਦਾ ਆ ਕਿਸੇ ਅਦਾਰੇ ਵੱਲੋਂ ਜਾਂ ਕਿਸੇ ਸਾਹਿਤਕ ਸੰਸਥਾ ਵੱਲੋਂ, ਪ੍ਰਧਾਨਗੀ ਮੰਡਲ ਦੇ ਪਿੱਛੇ ਜਿਹੜਾ ਉਹਨਾਂ ਨੇ ਪੋਸਟਰ ਬੈਨਰ ਲਾਇਆ ਹੁੰਦਾ ਆ, ਉਸ ਬੈਨਰ ਵਿੱਚ ਵੀ ਗਲਤੀਆਂ ਹੁੰਦੀਆਂ। ਅੱਗੇ ਅਸੀਂ ਗੱਲ ਕਰ ਰਹੇ ਹੁੰਦੇ ਖੜੇ ਹੋ ਕੇ ਯੂਨੀਵਰਸਿਟੀ ਦੇ ਪ੍ਰੋਫੈਸਰ, ਬੁੱਧੀਜੀਵੀ, ਵਿਦਵਾਨ, ਕਿ ਪੰਜਾਬੀ ਭਾਸ਼ਾ ਨੂੰ ਕੁਝ ਨਹੀਂ ਹੋਊਗਾ, ਪਿੱਛੇ ਜਿਹੜਾ ਲਿਖੀ ਹੁੰਦੀ ਪੰਜਾਬੀ ਭਾਸ਼ਾ ਉਹ ਗਲਤ ਲਿਖੀ ਹੁੰਦੀ ਆ। ਇਹ ਕੋਈ ਅਜਿਹੀ ਸਮੱਸਿਆ ਨਹੀਂ ਹੈ ਕਿ ਜਿਹਦਾ ਹੱਲ ਨਾ ਹੋ ਸਕੇ, ਸਿਰਫ ਸਾਨੂੰ ਥੋੜਾ ਜਾਗਰੂਕ ਹੋਣ ਦੀ ਲੋੜ ਹੈ। ਦੋਸਤੋ, ਕੁਝ ਸ਼ਬਦ ਅੰਗਰੇਜ਼ੀ ਦੇ ਸਾਡੇ ਮੂੰਹ ਤੇ ਚੜੇ ਹੁੰਦੇ ਆ ਜਾਂ ਕੁਝ ਸ਼ਬਦ ਅੰਗਰੇਜ਼ੀ ਦੇ ਅਸੀਂ ਬੋਲਦੇ ਹੀ ਬੋਲਦੇ ਆ। ਇੰਜੀਨੀਅਰ ਨੂੰ ਹੁਣ ਤੁਸੀਂ ਪੰਜਾਬੀ 'ਚ ਕੀ ਕਹੋਗੇ? ਇੰਜੀਨੀਅਰ ਨੂੰ ਹਿੰਦੀ 'ਚ ਤੇ ਤੁਸੀਂ ਅਭਿਯੰਤਾ ਕਹਿੰਦੇ ਆ, ਪੰਜਾਬੀ 'ਚ ਉਹਦਾ ਕੋਈ ਅਸੀਂ ਉਹਨੂੰ ਕੋਈ ਇੰਜੀਨੀਅਰ ਹੀ ਕਹਿੰਦੇ ਆ। ਡਾਕਟਰ, ਸਕੂਲ, ਕਾਲਜ, ਯੂਨੀਵਰਸਿਟੀ ਨੂੰ ਅਸੀਂ ਵਿਸ਼ਵ ਵਿਦਿਆਲਿਆ ਥੋੜੀ ਕਹਿੰਦੇ ਆ, ਆਪਾਂ ਯੂਨੀਵਰਸਿਟੀ ਕਹਿੰਦੇ ਆ। ਕੁਝ ਸ਼ਬਦ ਅਸੀਂ ਬੋਲਚਾਲ ਦੇ ਵਿੱਚ ਸਾਨੂੰ ਅੰਗਰੇਜ਼ੀ ਭਾਸ਼ਾ ਮਾੜੀ ਨਹੀਂ ਹੈ, ਮੈਂ ਵਾਰ-ਵਾਰ ਇਹ ਕਹਿੰਦਾ ਹਾਂ, ਅੰਗਰੇਜ਼ੀ ਭਾਸ਼ਾ ਜਿੰਨੀ ਮਰਜ਼ੀ ਰੱਜ-ਰੱਜ ਕੇ ਬੋਲੋ, ਲਿਖੋ, ਪਰ ਜਿੱਥੇ ਪੰਜਾਬੀ ਲਿਖੀ ਆ, ਜਿੱਥੇ ਪੰਜਾਬੀ ਗਲਤ ਲਿਖੀ ਹੋਵੇ, ਉਹਨੂੰ ਠੀਕ ਕਰਵਾਉਣਾ ਸਾਡਾ ਆਪਣਾ ਫਰਜ਼ ਹੈ, ਸਾਡੀ ਆਪਣੀ ਜ਼ਿੰਮੇਵਾਰੀ ਹੈ। ਜੇ ਅਸੀਂ ਜ਼ਿੰਮੇਵਾਰੀ ਸਮਝਾਂਗੇ ਨਹੀਂ ਤੇ ਕੌਣ ਸਮਝੂਗਾ? ਕੋਈ ਬਾਹਰੋਂ ਆ ਕੇ ਕੋਈ ਪ੍ਰਵਾਸੀ ਲੋਕ ਤੇ ਨਹੀਂ ਸਮਝਣਗੇ ਨਾ ਉਹ। ਜੇ ਅਸੀਂ ਨਹੀਂ ਸਮਝਾਂਗੇ, ਅਸੀਂ ਉਹਨੂੰ ਨਜ਼ਰਅੰਦਾਜ਼ ਕਰਾਂਗੇ, ਚਲੋ ਸਾਡਾ ਕੋਈ ਲੈਣਾ। ਪਿਛਲੇ ਦਿਨੀ ਮੈਂ 2 ਸਾਲ ਪਹਿਲਾਂ ਦੀ ਗੱਲ ਆ, ਸ਼ਾਇਦ ਲੋਕਡਾਊਨ ਤੋਂ ਬਾਅਦ ਦੀ ਗੱਲ ਆ, ਕਿਸੇ ਕਾਲਜ ਵਿੱਚ, ਮੈਂ ਹੁਣ ਕਾਲਜ ਦਾ ਨਾਮ ਨਹੀਂ ਲੈਣਾ, ਕਿਸੇ ਕਾਲਜ ਵਿੱਚ ਇੱਕ ਸਾਡਾ ਕਵੀ ਦਰਬਾਰ ਸੀਗਾ। ਅਸੀਂ ਜਦੋਂ ਗਏ ਤੇ ਪ੍ਰਿੰਸੀਪਲ ਲਿਖਿਆ ਸੀਗਾ ਬਾਹਰ, ਪ੍ਰਿੰਸੀਪਲ ਪੰਜਾਬੀ ਵਿੱਚ। ਤੁਸੀਂ ਯਕੀਨ ਕਰੋ, ਪ੍ਰਿੰਸੀਪਲ ਟਿੱਪੀ ਸੱਸੇ ਦੇ ਉੱਤੇ ਪਾਈ ਸੀਗੀ। ਹੁਣ ਉਹ ਉਸੇ ਦਿਨ ਤੇ ਨਹੀਂ ਲਿਖਿਆ ਹੋਣਾ, ਉਹ 2 ਮਹੀਨੇ, 4 ਮਹੀਨੇ, 6 ਮਹੀਨੇ, ਸਾਲ ਪਹਿਲਾਂ ਦਾ ਲਿਖਿਆ ਹੋਊਗਾ। ਹੁਣ ਉਹ ਪ੍ਰਿੰਸੀਪਲ ਸਾਹਿਬ ਰੋਜ਼ ਉੱਥੋਂ ਆਉਂਦੇ ਸੀਗੇ, ਦਫ਼ਤਰ ਵਿੱਚ ਵੜਦੇ ਸੀਗੇ, ਉਹਨਾਂ ਦੀ ਇਹ ਤੇ ਹੋ ਨਹੀਂ ਸਕਦਾ ਕਿ ਉਹਨਾਂ ਦੀ ਨਜ਼ਰ ਉੱਥੇ ਨਾ ਪਈ ਹੋਵੇ। ਇਹ ਵੀ ਨਹੀਂ ਹੋ ਸਕਦਾ ਕਿ ਉਹਨਾਂ ਨੂੰ ਨਾ ਪਤਾ ਹੋਵੇ ਕਿ ਇਹ ਗਲਤ ਆ, ਹਨਾ। ਪਰ ਅਣਗੌਲਿਆ ਉਹਨਾਂ ਨੇ, ਨਜ਼ਰਅੰਦਾਜ਼ ਕੀਤਾ। ਮੇਰੇ ਦੱਸਣ ਦੀ ਉਹਨਾਂ ਨੂੰ ਲੋੜ ਪਈ। ਮੈਂ ਇੱਕ ਦੋ ਨਾਲ ਮੇਰੇ ਜਿਹੜੇ ਕਵੀ ਜਨ ਹੋਰ ਸੀ, ਉਹਨਾਂ ਨੂੰ ਵੀ ਦੱਸਿਆ। ਫਿਰ ਉਸ ਤੋਂ ਬਾਅਦ ਅਸੀਂ ਆ ਗਏ ਉੱਥੋਂ। ਸਾਨੂੰ ਹੁਣ 2 ਸਾਲ ਬਾਅਦ, 2 ਸਾਲ ਹੋ ਗਏ, ਉਹ ਦੁਬਾਰਾ ਗਏ ਨਹੀਂ, ਪਤਾ ਨਹੀਂ ਉਹਨਾਂ ਨੇ ਠੀਕ ਕਰਵਾਇਆ ਕਿ ਨਹੀਂ ਕਰਵਾਇਆ।
ਆਹ ਹੁਣ ਕੁਝ ਦਿਨ ਪਹਿਲਾਂ ਦੀ ਗੱਲ ਆ, ਇੱਕ ਸਕੂਲ ਦੇ ਬਾਹਰ ਦੀਵਾਰ ਦੇ ਉੱਤੇ ਉਹਨਾਂ ਨੇ ਘੱਟੋ ਘੱਟ ਜਿਹੜੇ ਲਿਖੇ ਸੀਗੇ ਕੋਟਸ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ ਨਾ, ਘੱਟੋ ਘੱਟ 15-20 ਜਮਾਤਾਂ ਨੂੰ ਜਮਾਤਾ ਲਿਖਿਆ ਸੀਗਾ। ਇਦਾਂ ਦੀਆਂ ਘੱਟੋ ਘੱਟ 20-30 ਗਲਤੀਆਂ ਸੀਗੀਆਂ ਬਾਹਰ। ਬੱਚੇ ਉੱਥੋਂ ਹੀ ਆਉਂਦੇ ਆ, ਅਧਿਆਪਕ ਉਹ ਉਸੇ ਕੰਧ ਲਾਗੋਂ ਆਉਂਦੇ ਆ, ਰੋਜ਼ ਪੜ੍ਹਦੇ ਹੋਣੇ ਆ, ਹਨਾ। ਪਰ ਇਹ ਨਹੀਂ ਉਹਨਾਂ ਨੂੰ ਮੈਡਮਾਂ ਨੂੰ ਜਾਂ ਉਹਨਾਂ ਜਿਹੜੇ ਅਧਿਆਪਕ ਪੰਜਾਬੀ ਦੇ ਉਹਨਾਂ ਨੂੰ ਨਾ ਪਤਾ ਹੋਵੇ, ਪਰ ਉਹਨਾਂ ਨੇ ਉਹ ਚੀਜ਼ ਨੂੰ ਅਣਗੌਲਿਆ, ਉਹਨਾਂ ਨੇ ਜਿਵੇਂ ਆਪਾਂ ਕਹਿ ਦਿੰਦੇ ਇਗਨੋਰ ਕੀਤਾ, ਨਜ਼ਰਅੰਦਾਜ਼ ਕੀਤਾ। ਮੈਂ ਉਸ ਪ੍ਰਿੰਸੀਪਲ ਮੈਡਮ ਦਾ ਫੋਨ ਨੰਬਰ ਲੈ ਕੇ WhatsApp ਤੇ ਉਹਨਾਂ ਨੂੰ ਉਹ ਫੋਟੋਆਂ ਭੇਜੀਆਂ ਨੂੰ ਮੇਰੇ ਖਿਆਲ 10-15 ਦਿਨ ਹੋ ਗਏ ਆ। ਉਹਨਾਂ ਨੇ ਮੇਰੇ ਨਾਲ ਪ੍ਰੋਮਿਸ ਕੀਤਾ ਸੀ, ਵਾਅਦਾ ਕੀਤਾ ਸੀਗਾ ਕਿ ਮੈਂ ਬਹੁਤ ਜਲਦੀ ਇਹਨੂੰ ਠੀਕ ਕਰਵਾ ਦੇਵਾਂਗੀ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਕੱਲ੍ਹ ਵੀ ਮੈਂ ਉਸ ਦੀਵਾਰ ਦੇ ਲਾਗੋਂ ਦੀ ਲੰਘਿਆ ਸੀ, ਪਰ ਉਹ ਬਿਲਕੁਲ ਵੀ ਅਜੇ ਤੱਕ ਠੀਕ ਨਹੀਂ ਕਰਵਾਇਆ ਗਿਆ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਹੈ ਹੀ ਨਹੀਂ। ਕਿਸੇ ਨੇ ਕਹਿ ਤਾਂ ਹੋ ਸਕਦਾ ਮੇਰੇ ਤੋਂ ਪਹਿਲਾਂ ਵੀ ਉਹਨਾਂ ਨੂੰ ਕਿਸੇ ਨੇ ਕਿਹਾ ਹੋਵੇ, ਪਰ ਉਹਨਾਂ ਨੂੰ ਉਹਨਾਂ ਦਾ ਕੀ ਲੈਣਾ ਦੇਣਾ, ਉਹਨਾਂ ਨੇ ਉਹ ਗੱਲ ਕਹੀ ਨਹੀਂ, ਉਹਨਾਂ ਨੇ ਉਹ ਗੱਲ ਤੇ ਗੌਰ ਹੀ ਨਹੀਂ ਕੀਤਾ। ਸੁਣ ਲਿਆ, ਵਾਅਦਾ ਕਰਤਾ, ਪਰ ਕੀਤਾ ਨਹੀਂ। ਕਰਨਾ ਚਾਹੀਦਾ ਦੋਸਤੋ, ਕੁਝ ਵੀ ਨਹੀਂ ਘਟਦਾ ਜੇ ਅਸੀਂ ਕਿਸੇ ਨੂੰ। ਹੁਣ ਕੱਲ੍ਹ ਪਰਸੋਂ ਮੈਂ ਦੇਖਿਆ ਉੱਥੇ ਵੱਡਾ ਵੱਡਾ ਸਾਰਾ ਇੱਕ ਬੋਰਡ ਲੱਗਾ ਖੱਦਰ ਭੰਡਾਰ, ਤੇ ਖੱਦਰ ਦੇ ਉੱਤੇ ਖੱਖੇ ਦੇ ਉੱਤੇ ਉਹਨਾਂ ਨੇ ਟਿੱਪੀ ਪਾਈ, ਖੰਦਰ ਭੰਡਾਰ ਬਣਾਤਾ, ਹਨਾ। ਜਦੋਂ ਸਾਡੇ ਬੱਚੇ ਇਹ ਚੀਜ਼ ਪੜ੍ਹਨਗੇ, ਜਦੋਂ ਉਹ ਦੁਚਿੱਤੀ ਵਿੱਚ ਹੋਣਗੇ ਕਿ ਮੇਰਾ ਪਾਪਾ ਜਾਂ ਮੇਰੀ ਮੰਮੀ ਮੈਨੂੰ ਖੱਦਰ ਦੇ ਉੱਤੇ ਅਦਕ ਪਾਉਣ ਨੂੰ ਕਹਿੰਦੀ ਪਈ ਆ, ਪਰ ਬਾਜ਼ਾਰ ਵਿੱਚ ਮੈਂ ਇੱਕ ਦੁਕਾਨ ਤੇ ਵੇਖਿਆ ਲਿਖਿਆ ਵੱਡਾ ਵੱਡਾ ਕਰਕੇ ਉਹ ਟਿੱਪੀ ਪਾਈ ਆ, ਮੈਂ ਹੁਣ ਕੀ ਇਹਨੂੰ ਕਿੱਥੇ ਕੀ ਪਾਉਣਾ ਮੈਨੂੰ ਪਤਾ। ਲਗਾਖਰ ਤੇ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਕਿੱਥੇ ਪਾਉਣੇ ਆ ਕਿੱਥੇ ਨਹੀਂ। ਬਹੁਤ ਸਾਰੇ ਥਾਵਾਂ ਤੇ ਆਪਾਂ ਦੇਖਦੇ ਹਾਂ ਕਿ ਲੋਕਾਂ ਨੂੰ ਪੰਜਾਬੀ ਭਾਸ਼ਾ ਦਾ ਜਿਹੜਾ ਗਿਆਨ ਆ ਉਹ ਦਿਨ ਬ ਦਿਨ, ਦਿਨ ਪ੍ਰਤੀ ਦਿਨ ਘੱਟ ਹੁੰਦਾ ਜਾ ਰਿਹਾ ਆ। ਸਾਨੂੰ ਸਾਰਿਆਂ ਨੂੰ ਇਸ ਵਿਸ਼ੇ ਤੇ ਜਾਗਰੂਕ ਹੋਣ ਦੀ ਬਹੁਤ ਜ਼ਿਆਦਾ ਲੋੜ ਆ। ਜਿਵੇਂ ਉਹ ਕਹਿੰਦੇ ਹੁੰਦੇ ਨਾ ਕਿ ਘੁੱਟ ਘੁੱਟ ਕਰਕੇ ਸਮੁੰਦਰ ਭਰਦਾ ਆ, ਬੁੱਕ ਬੁੱਕ ਕਰਕੇ ਸਮੁੰਦਰ ਭਰਦਾ ਆ। ਦੋਸਤੋ, ਜੇ ਅਸੀਂ ਇਸ ਵਿਸ਼ੇ ਨੂੰ ਲੈ ਕੇ ਗੰਭੀਰਤਾ ਨਾਲ ਨਹੀਂ ਸੋਚਾਂਗੇ ਤਾਂ ਕੌਣ ਸੋਚੂਗਾ? ਸਾਨੂੰ ਸੋਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮੈਨੂੰ ਬਹੁਤ ਲੋਕੀ ਫੇਸਬੁੱਕ ਤੇ ਮੇਰੇ ਨਾਲ ਤਰਕਹੀਣ ਦਲੀਲਾਂ ਵੀ ਦਿੰਦੇ ਆ। ਜੇ ਮੈਂ ਕੁਝ ਪੰਜਾਬੀ ਭਾਸ਼ਾ ਬਾਰੇ ਲਿਖਦਾ ਆ, ਮੈਨੂੰ ਗਾਲਾਂ ਵੀ ਕੱਢਦੇ ਆ, ਮੈਨੂੰ ਪਤਾ ਨਹੀਂ ਕੀ ਕੀ ਕਹਿੰਦੇ ਆ। ਮੈਨੂੰ ਕੋਈ ਚਿੰਤਾ ਨਹੀਂ ਆ, ਮੈਨੂੰ ਜੋ ਮਰਜ਼ੀ ਤੁਹਾਡਾ ਦਿਲ ਕਰਦਾ ਕਹੋ।
ਪਰ ਮੈਂ ਬੇਨਤੀ ਕਰਦਾ ਹਾਂ ਕਿ ਸਾਨੂੰ ਪੰਜਾਬੀ ਭਾਸ਼ਾ ਨੂੰ ਲੈ ਕੇ ਗੰਭੀਰ ਹੋਣ ਦੀ, ਸੰਜੀਦਾ ਹੋਣ ਦੀ ਬਹੁਤ ਜ਼ਿਆਦਾ ਲੋੜ ਆ, ਬਹੁਤ ਜ਼ਿਆਦਾ ਲੋੜ ਆ। ਅਸੀਂ ਕਹਿ ਦਿੰਦੇ ਹਾਂ ਫਲਾਣੇ ਮੁਲਕ ਵਿੱਚ ਪੰਜਾਬੀ ਨੂੰ ਦੂਜਾ ਦਰਜਾ ਮਿਲ ਗਿਆ, ਫਲਾਣੇ ਮੁਲਕ ਤੀਜਾ ਦਰਜਾ ਮਿਲ ਗਿਆ। ਦੋਸਤੋ, ਆਪਣੇ ਪੰਜਾਬ ਵਿੱਚ ਹੀ ਪੰਜਾਬੀ ਦਾ ਹਾਲ ਬਹੁਤ ਜ਼ਿਆਦਾ ਖਰਾਬ ਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਤੁਸੀਂ ਜਿੰਨਾ ਵੀ ਹੋ ਸਕਦਾ ਆ, ਤੁਸੀਂ ਜੋ ਵੀ ਕਰ ਸਕਦੇ ਆ ਪੰਜਾਬੀ ਭਾਸ਼ਾ ਲਈ ਜ਼ਰੂਰ ਕਰੋ, ਕਿਉਂਕਿ ਸਾਡੀ ਅਗਲੀ ਜਿਹੜੀ ਪੀੜ੍ਹੀ ਆ, ਜਿਹਨੂੰ ਆਪਾਂ ਅਗਲੀ ਜਨਰੇਸ਼ਨ ਕਹਿੰਦੇ ਆ, ਉਹਨੂੰ ਪੰਜਾਬੀ ਨਾਲ ਜੋੜੇ ਰੱਖ ਸਕੀਏ। ਸੋ ਮੈਂ ਆਪਣੀਆਂ ਕੁਝ ਸਤਰਾਂ ਨਾਲ ਇਸ ਗੱਲ ਨੂੰ ਇੱਥੇ ਖਤਮ ਕਰਦਾ ਹਾਂ। ਮੈਂ ਲਿਖਿਆ ਸੀ ਕਿ ਖੂਹ ਫੁਲਕਾਰੀ, ਸੱਥ ਕਬੱਡੀ, ਧੀਆਂ ਚੌਂਕੇ ਚੁੱਲ੍ਹੇ, ਨਾਨਕ ਪੀਲੂ ਫਜ਼ਲ ਦਮੋਦਰ, ਹਾਸ਼ਮ ਵਾਰਸ ਬੁੱਲ੍ਹੇ, ਰੋਜ਼ੀ ਰੋਟੀ ਖਾਤਰ ਜਿੱਥੇ ਜਾਣਾ ਬੇਸ਼ੱਕ ਜਾਵਣ, ਐ ਪਰ ਕੋਈ ਪੰਜਾਬੀ ਆਪਣੀ ਮਾਂ ਬੋਲੀ ਨਾ ਭੁੱਲੇ, ਐ ਪਰ ਕੋਈ ਪੰਜਾਬੀ ਆਪਣੀ ਮਾਂ ਬੋਲੀ ਨਾ ਭੁੱਲੇ। ਸਤਿ ਸ਼੍ਰੀ ਅਕਾਲ।